ਆ ਜਾਓ ਵੀ ਸੱਜਣੋ, ਦੋਸਤੋ, YouTube family. ਤੇ ਅੱਜ ਗੱਲ ਕਰਦੇ ਹਾਂ ਆਪਾਂ ਵੀ ਜਿਹੜਾ ਮੀਂਹ ਪੈ ਰਿਹਾ, ਇਹ ਕਿਸਾਨਾਂ ਲਈ ਲਾਹੇਵੰਦ ਆ ਜਾਂ ਨੁਕਸਾਨਦੇਹ ਆ। ਤੇ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਧੰਨਵਾਦ ਉਹਨਾਂ ਭੈਣ ਭਰਾਵਾਂ ਦਾ, ਵੀਰਾਂ ਦਾ, ਜਿਨ੍ਹਾਂ ਨੇ ਮੇਰੇ YouTube channel ਨੂੰ ਇੰਨਾ ਪਿਆਰ ਤੇ ਸਤਿਕਾਰ ਦਿੱਤਾ। ਤੇ ਅੱਜ ਮੇਰੇ YouTube channel ਤੇ 3400 ਸਬਸਕ੍ਰਾਈਬ ਜਿਹੜੇ ਹੈਗੇ ਆ, ਉਹ ਪੂਰੇ ਹੋ ਚੁੱਕੇ ਆ। ਤੇ ਉਮੀਦ ਕਰਦੇ ਆ ਵੀ ਅੱਗੇ ਤੋਂ ਵੀ ਤੁਹਾਡਾ ਸਾਥ ਬਣਿਆ ਰਹੇਗਾ। ਤੇ ਦੇਖਦੇ ਆ ਲਾਈਵ 'ਚ ਕੌਣ ਕੌਣ ਜੁੜਦਾ। ਤੇ ਅੱਜ ਗੱਲ ਕਰਾਂਗੇ ਆਪਾਂ ਮੀਂਹ ਦੇ ਬਾਰੇ ਵੀ ਜਿਹੜਾ ਹੁਣ ਇਹ ਜਨਵਰੀ ਮਹੀਨੇ 'ਚ ਬਾਰਿਸ਼ ਆਈ ਹੈ, ਇਹਦਾ ਕਿਸਾਨਾਂ ਵਾਸਤੇ ਕਿੰਨਾ ਕੁ ਫਾਇਦਾ ਤੇ ਨੁਕਸਾਨ। ਤੇ ਜਦੋਂ ਵੀਡੀਓ 'ਚ, ਲਾਈਵ 'ਚ ਆਪਣੇ 'ਚ 5-7 ਜਾਣੇ, 10 ਜਾਣੇ ਆ ਗਏ, ਫਿਰ ਆਪਾਂ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰਾਂਗੇ। ਓਨੀ ਦੇਰ ਵੇਖਦੇ ਹਾਂ ਆਪਾਂ ਲਾਈਵ 'ਚ ਕੌਣ ਕੌਣ ਜੁੜਦਾ ਆਪਣੇ ਨਾਲ। ਤੇ ਸਭ ਤੋਂ ਪਹਿਲਾਂ ਤਾਂ ਅੱਜ ਆਪਾਂ ਉਹੀ ਗੱਲ ਕਰਦੇ ਹਾਂ ਵੀ ਜਿਹੜਾ ਇਹਨਾਂ ਨੇ ਪੁਰਾਣਾ ਚੱਲ ਰਿਹਾ ਸੀਗਾ 2-3 ਦਿਨਾਂ ਤੋਂ, ਦੋ ਤਿੰਨ ਜਾਨਾਂ ਵੀ ਗਈਆਂ। ਇੱਕ ਉਹ 15 ਸਾਲ ਦਾ ਮਾਸੂਮ ਜਿਹੜਾ ਸਮਰਾਲੇ ਵਾਲਾ, ਉਹਦੀ ਡੈਥ ਹੋ ਗਈ। ਇੱਕ ਲੁਧਿਆਣੇ ਦੀ ਲੇਡੀ ਸੀਗੀ, ਉਹਦੀ ਡੈਥ ਹੋ ਗਈ। ਜਿਹੜਾ ਚਾਈਨਾ ਡੋਰ ਵਾਲਾ ਮਸਲਾ ਚੱਲਦਾ ਪਿਆ, ਉਹ 'ਤੇ ਮਾਨਸਾ ਏਰੀਏ ਦੇ ਪਿੰਡਾਂ ਨੇ ਮਤਾ ਪਾਇਆ ਵੀ ਇਹ ਨਾ ਤਾਂ ਪਿੰਡ 'ਚ ਵਿਕੂਗੀ ਤੇ ਨਾ ਹੀ ਕੋਈ ਪਿੰਡ 'ਚ ਪਤੰਗਬਾਜ਼ੀ ਜਾਂ ਹੋਰ ਅੱਗੇ ਤੋਂ ਕੋਈ ਕਰੂਗਾ। ਤੇ ਜੇ ਇਹ ਸਮਾਜ ਸਾਰਾ ਹੀ ਆਪਣਾ ਥੋੜ੍ਹਾ ਥੋੜ੍ਹਾ ਆਪਦੇ 'ਚ ਸੁਧਾਰ ਕਰ ਲੇ, ਤਾਂ ਹੋ ਸਕਦਾ ਇਹਨਾਂ ਚੀਜ਼ਾਂ ਤੋਂ ਨਿਜਾਤ ਮਿਲ ਜੇ। ਇੱਕ ਤਾਂ ਨੈਚੁਰਲ ਡੈਥ ਹੁੰਦੀ ਆ, ਹੈ ਨਾ, ਤੇ ਇਹ ਤਾਂ ਚੀਜ਼ਾਂ ਅਸੀਂ ਆਪ ਆਪਦੇ ਹੱਥੀਂ ਕ੍ਰੀਏਟ ਕਰਦੇ ਹਾਂ, ਆਪ ਪੈਦਾ ਕਰਦੇ ਹਾਂ ਆਪਾਂ। ਤੇ ਮੇਰਾ ਤਾਂ ਨਿੱਜੀ ਸੁਭਾਅ ਤੇ ਜਿਹੜਾ ਨਿੱਜੀ ਤਜਰਬਾ ਉਹ ਇਹੀ ਹੈ ਵੀ ਇਹ ਚੀਜ਼ਾਂ ਖਤਮ ਹੋਣੀਆਂ ਚਾਹੀਦੀਆਂ, ਨਾ ਹੋਣ।
ਤੇ ਬਾਕੀ ਦੇਖਦੇ ਆ ਕੀ ਰਿਸਪੌਂਸ ਦਿੰਦੀ ਹੈ ਜਨਤਾ ਆਪਾਂ ਨੂੰ, ਕਿਹੜੇ ਕਿਹੜੇ ਭੈਣ ਭਰਾ ਆਪਣੇ ਨਾਲ ਜੁੜਦੇ ਆ, ਗੱਲਾਂ ਬਾਤਾਂ ਕਰਦੇ ਆ।
ਪਤਾ ਨੀ ਕੀ ਨੁਕਸ ਪੈ ਗਿਆ ਤੇਰੇ ਲਾਈਵ ਤੇ। ਇੱਥੇ ਚੈਟ ਦਾ ਆਪਸ਼ਨ ਹੀ ਨਹੀਂ ਆਉਂਦਾ, ਬੰਦਾ ਲਿਖ ਕੇ ਕੀ ਕਰੇ? ਗੱਲ ਤਾਂ ਬੰਦਾ ਫੇਰ ਹੀ ਕਰੂ ਜੇ ਇੱਥੇ ਲਿਖ ਸਕੂਗਾ।
ਆਉਂਦਾ ਨਹੀਂਗਾ।
ਆਵਾਜ਼ ਆਉਂਦੀ। ਆਹ ਹਰਾ ਜਿਹਾ ਹੋ ਗਿਆ।